ਮਾਨਯੋਗ ਡਿਪਟੀ ਕਮਿਸ਼ਨਰ ਜੀ ਵੱਲੋਂ ਫੁੱਲ ਡਰੈਸ ਰਿਹਰਸਲ ਦਾ ਜਾਇਜ਼ਾ ਲੈਣ ਤੋਂ ਪਹਿਲਾਂ ਕੌਮੀ ਝੰਡੇ ਕਈ ਰੋਜ਼ ਤੋਂ ਲੈ ਕਰਕੇ ਇਸ ਸਮਾਗਮ ਦੀ ਸਫਲਤਾ ਦੇ ਲਈ ਲਗਾਤਾਰ ਯਤਨ ਕਰ ਰਹੀਆਂ ਹਨ। ਤੀਸਰੀ ਟੁਕੜੀ ਵੀ ਜ਼ਿਲ੍ਹਾ ਪੁਲਿਸ ਪਟਿਆਲਾ ਦੀ। ਡੀਐਸਪੀ ਹਰਮਨਪ੍ਰੀਤ ਸਿੰਘ ਚੀਮਾ ਮੰਚ ਦੇ ਉੱਪਰੋਂ ਗੁਜ਼ਰਦੇ ਹੋਏ। ਪਹਿਲੀ ਟੁਕੜੀ ਆਈਟੀਬੀਪੀ ਦੀ ਹੈ, ਜਿਸ ਦੀ ਅਗਵਾਈ ਇੰਸਪੈਕਟਰ ਸੁਭਾਸ਼। ਦਸਵੀਂ ਟੁਕੜੀ ਪੰਜਵੀਂ ਪੰਜਾਬ ਐਨਸੀਸੀ, ਅੱਠਵੀਂ ਟੁਕੜੀ। ਸ਼ੁਰੂ ਕਰਾਓ ਜੀ ਬੱਚਿਆਂ ਦਾ ਗਿੱਧਾ।
ਲੱਖ ਪ੍ਰਣਾਮ ਸ਼ਹੀਦਾਂ। ਉਛਲ ਜਲਧਿ ਤਰੰਗ, ਤਵ ਸ਼ੁਭ ਨਾਮੇ ਜਾਗ।
ਹੁਣ ਪੰਜਾਬ ਦਾ ਲੋਕ ਨਾਚ ਗਿੱਧਾ ਪੇਸ਼ ਕਰਨਗੀਆਂ ਵਿਕਰਮ ਕਾਲਜ।
ਅ, ਸਾਡੇ ਕੋਲ ਜਿਹੜੀ ਐਪਲੀਕੇਸ਼ਨਸ ਆਈਆਂ ਨੇ, ਉਹਦੀ ਇੱਕ ਕਮੇਟੀ ਬਣਾਈ ਹੋਈ ਹੈ ਤੇ ਕਮੇਟੀ ਜਿਹੜੀ ਹੈਗੀ ਆ, ਉਹਨਾਂ ਦਾ ਜਿਹੜਾ ਉਹਨਾਂ ਨੇ ਡਾਕੂਮੈਂਟ ਸਾਨੂੰ ਦਿੱਤੇ ਨੇ, ਉਹਨਾਂ ਨੂੰ ਇੱਕ ਵਾਰ ਵੇਖ ਕੇ ਉਸ ਤੋਂ ਬਾਅਦ ਹੀ ਆਪਾਂ ਅੱਜ ਜਾਂ ਕੱਲ੍ਹ ਤੱਕ ਉਹਨੂੰ ਜਿਹੜਾ ਹੈਗਾ ਫਾਈਨਲ ਕਰ ਦੇਵਾਂਗੇ। ਤੇ ਪਰ ਆਪਾਂ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਜੇ ਕੋਈ ਵਿਅਕਤੀ ਅ, ਇਹੋ ਜਿਹਾ ਵੀ ਇੱਕ ਹਾਲ ਦੀ ਘੜੀ ਮੈਂ ਤੁਹਾਨੂੰ ਤੁਹਾਡੇ ਅ, ਰਾਹੀਂ ਜਿਹੜਾ ਹੈਗਾ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਬਹੁਤ ਸਾਰੇ ਇਹੋ ਜਿਹੇ ਵੀ ਲੋਕ ਹੁੰਦੇ ਨੇ ਜਿਹੜਾ ਵੀਹ ਸਾਲ, ਪੱਚੀ ਸਾਲ ਤੋਂ ਬਿਲਕੁਲ ਅ, ਚ- ਚ- ਲੁਕੋ ਕੇ, ਛੁਪ ਕੇ ਆਪਣਾ ਕੰਮ ਕਰਦੇ ਹੈ ਤੇ ਬਹੁਤ ਉਹਨਾਂ ਨੂੰ ਉਹ ਜ਼ਿਆਦਾ ਲੋਕਾਂ ਦੇ ਨਾਲ, ਮਤਲਬ ਪਬਲਿਕ ਰਿਪਰੈਜ਼ੈਂਟੇਟਿਵਸ ਦੇ ਨਾਲ ਜਾਂ ਐਡਮਿਨਿਸਟ੍ਰੇਸ਼ਨ ਦੇ ਨਾਲ ਨੇ ਖੁਦ ਨਹੀਂ ਮਿਲਦੇ, ਪਰ ਆਪਣੀ ਤਰਫੋਂ, ਕਿਉਂਕਿ ਕੋਈ ਸਿਰੇ ਐਸੇ ਹੁੰਦੇ ਹੈ ਕਿ ਜੀ ਮੈਂ ਆਪਣਾ ਕੋਈ ਇਸ ਤਰੀਕੇ ਦਾ ਨਾਲ ਜਿਹੜਾ ਪਬਲਿਸਿਟੀ ਨਹੀਂ ਕਰਾਉਣਾ ਚਾਹੁੰਦਾ, ਤੇ ਜੇ ਇਸ ਤਰੀਕੇ ਦੇ ਵੀ ਕੋਈ ਵਿਅਕਤੀ ਹੈਗੇ ਆ, ਉਹ ਸੈਪਰੇਟਲੀ ਮੈਨੂੰ ਆਪਣਾ ਬਾਇਓਡਾਟਾ ਜਾਂ ਡਿਟੇਲਸ ਜਿਹੜੇ ਹੈਗੇ ਆ, ਉਹ ਸਾਨੂੰ ਆਫਿਸ ਵਿੱਚ ਸਬਮਿਟ ਕਰ ਦੇਣ। ਆਪਾਂ ਚਾਹੁੰਦੇ ਹਾਂ ਕਿ ਇਸ ਤਰੀਕੇ ਕੇ ਲੋਕਾਂ ਨੂੰ ਵੀ ਅ, ਜਿਹੜਾ ਹੈਗਾ ਸਨਮਾਨਿਤ ਕਰਨਾ ਚਾਹੀਦਾ। ਤੇ ਪਰ ਜਿਹੜੇ ਵੀ ਸਾਡੇ ਕੋਲ ਐਪਲੀਕੇਸ਼ਨਸ ਆਈਆਂ ਨੇ, ਭਾਵੇਂ ਉਹ ਸਮਾਜ ਸੇਵੀ ਸੰਸਥਾਵਾਂ ਹੋਣ, ਭਾਵੇਂ ਆਪਣੇ EMPLOYEES ਹੋਣ, ਜਿਨ੍ਹਾਂ ਨੇ ਵਧੀਆ ਕੰਮ ਕੀਤਾ ਹੋਇਆ ਹੈ, ਉਹਨਾਂ ਸਾਰਿਆਂ ਨੂੰ ਆਪਾਂ ਇਸ ਵਾਰ ਜਿਹੜਾ ਹੈਗਾ ਅ, ਇੱਥੇ ਸਨਮਾਨਿਤ ਕਰਾਂਗੇ।
ਜੀ ਸਰ, ਅੱਜ ਜਿਹੜੀ ਹੈ ਫੁੱਲ ਡਰੈਸ ਰਿਹਰਸਲ ਹੋਈ ਹੈ ਸਰ, ਕਿੰਨੀ ਸਿਕਿਉਰਿਟੀ ਡਿਊਟੀ ਕੀਤੀ ਗਈ ਹੈ, ਕਿਸ ਤਰ੍ਹਾਂ ਦੇ ਬੰਦੋਬਸਤ ਪੰਜਾਬ ਪੁਲਿਸ ਵੱਲੋਂ?
ਜਿਵੇਂ ਡੀਸੀ ਸਾਹਿਬ ਨੇ ਦੱਸਿਆ, ਅੱਜ ਤੇਰਾਂ ਤਰੀਕ ਨੂੰ, ਦੋ ਦਿਨ ਪਹਿਲਾਂ ਅਸੀਂ ਫੁੱਲ ਡਰੈਸ ਰਿਹਰਸਲ ਕਰਦੇ ਹਾਂ ਪੰਦਰਾਂ ਅਗਸਤ ਦੀ। ਸੋ ਅੱਜ ਉਹ ਕੀਤੀ ਗਈ ਹੈ, ਸਾਡੇ ਵੱਲੋਂ ਡਿਪਲੋਇਮੈਂਟ ਕੀਤੀ ਗਈ ਹੈ। ਡਿਪਲੋਇਮੈਂਟ ਸਾਰੀ ਮੁਸਤੈਦ ਹੈ, ਪੂਰੇ ਤਰੀਕੇ ਨਾਲ ਉਹਨਾਂ ਨੂੰ ਬਰੀਫ ਕੀਤਾ ਗਿਆ। ਜਿਹੜੀਆਂ ਸਾਡੇ ਕੋਲ ਇਨਪੁਟਸ ਨੇ, ਉਹਨਾਂ ਦੇ ਅਕੋਰਡਿੰਗਲੀ ਡਿਊਟੀਆਂ ਲਾਈਆਂ ਗਈਆਂ ਨੇ ਤੇ sufficient deployment and we'll ensure ਕਿ ਫ੍ਰੀ ਤੇ ਬਿਲਕੁਲ ਵਿਦਆਊਟ ਐਨੀ ਇਨਸੀਡੈਂਟ ਆਪਣਾ ਜਿਹੜਾ ਪੰਦਰਾਂ ਅਗਸਤ ਦਾ ਫੰਕਸ਼ਨ ਇੰਡੀਪੈਂਡੈਂਸ ਡੇ ਦਾ, ਉਹ ਸੈਲੀਬ੍ਰੇਟ ਕਰਨਗੇ।
ਸਰ, ਸਿਕਿਉਰਿਟੀ ਦੇ ਮੱਦੇਨਜ਼ਰ ਕਿਸ ਤਰ੍ਹਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ? ਕਿ ਪੰਜਾਬ ਹਰਿਆਣਾ ਬਾਰਡਰ ਲੱਗਦਾ ਹੈਗਾ, ਉੱਥੇ ਵੀ ਵਿਸ਼ੇਸ਼ ਚੈਕਿੰਗ ਕਰਨੀ ਹੈ?
ਬਿਲਕੁਲ ਜੀ, run up to Independence Day ਸਾਡੀਆਂ ਪਿਛਲੇ ਪੰਦਰਾਂ ਦਿਨ ਤੋਂ ਅਲੱਗ-ਅਲੱਗ ਤਰ੍ਹਾਂ ਦੇ ਆਪਰੇਸ਼ਨਸ ਚੱਲ ਰਹੇ ਨੇ। ਸਾਨੂੰ ਬਾਹਰੋਂ ਵੀ ਫੋਰਸ ਮਿਲੀ ਹੈ, ਉਹਦੇ ਨਾਲ ਵੀ ਅਸੀਂ ਸੈਚੂਰੇਟ ਕਰ ਰਹੇ ਹਾਂ ਆਪਣੇ ਡਿਸਟ੍ਰਿਕਟ ਨੂੰ, ਸਿਟੀ ਨੂੰ। ਸੋ ਕੱਲ੍ਹ ਵੀ ਤੁਸੀਂ ਦੇਖਿਆ ਹੋਊਗਾ ਹੈਵੀ ਨਾਕਾਬੰਦੀ ਸੀ, ਅੱਜ ਵੀ ਉਹ ਹੈਵੀ ਨਾਕਾਬੰਦੀ ਕੰਟੀਨਿਊ ਰਹੂਗੀ ਤੇ ਪੰਦਰਾਂ ਤਰੀਕ ਤੱਕ ਕੰਟੀਨਿਊ ਰਹੇਗੀ ਤੇ ਉਸ ਤੋਂ ਬਾਅਦ ਵੀ ਅਸੀਂ ਰਿਵਿਊ ਕਰਾਂਗੇ ਤੇ ਲੋੜ ਹੋਏਗੀ ਤਾਂ ਉਸ ਤੋਂ ਬਾਅਦ ਵੀ ਕੰਟੀਨਿਊ ਰਹੇਗੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਸਰ, ਇਸ ਚੀਜ਼ ਦਾ ਸਾਥ ਦਿੱਤਾ ਜਾਵੇ ਆਪਣਾ?
ਲੋਕਾਂ ਨੂੰ ਇਹ ਅਪੀਲ ਹੈ ਕਿ ਜੇ ਕੋਈ ਸ਼ੱਕੀ ਵਸਤੂ ਜਾਂ ਕੋਈ ਸ਼ੱਕੀ ਆਦਮੀ ਦਿਸਦਾ ਹੈ, ਉਹਦੇ ਬਾਰੇ ਇੱਕ ਸੌ ਬਾਰਾਂ ਤੇ ਇਨਫੋਰਮ ਕਰਨ, ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਜਾਵੇ ਤਾਂ ਜੋ ਅਸੀਂ ਉਹਦੇ ਖਿਲਾਫ ਐਕਟ ਕਰ ਸਕੀਏ ਤੇ ਆਪਣੀ ਜਿਹੜੀ ਇੰਡੀਪੈਂਡੈਂਸ ਡੇ ਦਾ ਫੰਕਸ਼ਨ ਹੈ, ਉਹਨੂੰ ਵਿਦਆਊਟ ਐਨੀ ਇਨਸੀਡੈਂਟ ਨੇਪਰੇ ਚਾੜ੍ਹ ਸਕੀਏ।